ਗਾਇਸ, ਇਸ ਟਾਈਮ ਕੈਨੇਡਾ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਸਟੂਡੈਂਟਸ ਆ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋਣ ਵਾਲੇ ਆ। ਬਹੁਤ ਸਾਰੇ ਇਦਾਂ ਦੇ ਐਪਲੀਕੈਂਟਸ ਆ ਜੋ ਟੂਰਿਸਟ ਵੀਜ਼ਾ ਜਾਂ ਫਿਰ ਵਿਜ਼ਟਰ ਵੀਜ਼ਾ ਦੇ ਜ਼ਰੀਏ, ਮੀਨਸ ਟੈਂਪਰੇਰੀ ਵੀਜ਼ਾ ਹੋਲਡਰ ਦੇ ਤੌਰ ਤੇ ਰਹਿ ਰਹੇ ਆ। ਸੋ ਇਦਾਂ ਦੇ ਐਪਲੀਕੈਂਟਸ ਲਈ ਕੈਨੇਡਾ ਦੇ ਵਿੱਚ ਕਿਹੋ ਜਿਹਾ ਸਕੋਪ ਚੱਲ ਰਿਹਾ ਆ ਤੇ ਕਿੱਦਾਂ ਦਾ ਟ੍ਰੈਂਡ ਆ, ਇਹਨਾਂ ਸਾਰੇ ਟੌਪਿਕਸ ਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਕਵਰ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾਊਗੀ। ਤੇ ਇਸ ਦੇ ਨਾਲ ਨਾਲ ਅਗਰ ਤੁਸੀਂ ਕੈਨੇਡਾ ਦੇ ਵਿੱਚ ਪੀਆਰ ਹਾਸਿਲ ਕਰਨਾ ਚਾਹੁੰਦੇ ਆ ਤਾਂ ਕਿਹੜੇ ਰਸਤੇ ਆ, ਕਿਹਨਾਂ ਐਪਲੀਕੈਂਟਸ ਨੂੰ ਕੈਨੇਡਾ ਦੇ ਵਿੱਚ ਪੀਆਰ ਪ੍ਰੋਵਾਈਡ ਕੀਤੀ ਜਾ ਰਹੀ ਆ, ਇਹਨਾਂ ਸਾਰੇ ਹੀ ਟੌਪਿਕਸ ਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਡਿਟੇਲ ਦੇ ਨਾਲ ਕਵਰ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾਊਗੀ। ਇਸ ਲਈ ਵੀਡੀਓ ਨੂੰ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਬਿਨਾਂ ਸਕਿਪ ਕੀਤੇ ਹੋਏ ਜ਼ਰੂਰ ਦੇਖਿਓ, ਸੋ that ਕੋਈ ਵੀ ਇੰਪੋਰਟੈਂਟ ਇਨਫੋਰਮੇਸ਼ਨ ਤੁਸੀਂ ਮਿਸ ਨਾ ਕਰ ਦਿਓ। ਗਾਇਸ, ਅਗਰ ਇਸ ਟਾਈਮ ਅਸੀਂ ਕੈਨੇਡਾ ਦੀ ਗੱਲ ਕਰੀਏ ਤਾਂ ਕੈਨੇਡਾ ਦੇ ਵਿੱਚ ਕਿਸੇ ਵੀ ਵੀਜ਼ਾ ਨੂੰ ਲੈ ਕੇ ਟ੍ਰੈਂਡ ਬਹੁਤ ਜ਼ਿਆਦਾ ਵਧੀਆ ਨਹੀਂ ਚੱਲ ਰਿਹਾ। ਸਪੈਸ਼ਲੀ ਅਗਰ ਟੂਰਿਸਟ ਜਾਂ ਫਿਰ ਵਿਜ਼ਟਰ ਵੀਜ਼ਾ ਦੀ ਗੱਲ ਕਰੀਏ ਤਾਂ ਰਿਫਿਊਜ਼ਲ ਰੇਟ ਬਹੁਤ ਜ਼ਿਆਦਾ ਇਨਕਰੀਜ਼ ਹੋ ਚੁੱਕਾ ਆ। ਇਸ ਤੋਂ ਇਲਾਵਾ ਸਟੱਡੀ ਵੀਜ਼ਾ ਤੇ ਵਰਕ ਪਰਮਿਟ ਹੋਲਡਰਸ ਦਾ ਰਿਜ਼ਲਟਸ ਵੀ ਬਹੁਤ ਜ਼ਿਆਦਾ ਵਧੀਆ ਨਹੀਂ ਆ। ਬਟ ਸਟੱਡੀ ਵੀਜ਼ਾ ਨੂੰ ਲੈ ਕੇ ਅਸੀਂ ਫਿਰ ਵੀ ਹੋਪਫੁਲ ਹੋ ਸਕਦੇ ਹਾਂ ਕਿ ਸ਼ਾਇਦ ਆਉਣ ਵਾਲੇ ਟਾਈਮ ਦੇ ਵਿੱਚ ਸਟੱਡੀ ਵੀਜ਼ਾ ਨੂੰ ਲੈ ਕੇ ਟ੍ਰੈਂਡ ਥੋੜਾ ਵਧੀਆ ਹੋ ਜਾਏ, ਕਿਉਂਕਿ ਕੈਨੇਡਾ ਨੂੰ ਹਮੇਸ਼ਾ ਤੋਂ ਹੀ ਸਟੂਡੈਂਟਸ ਚਾਹੀਦੇ ਹੀ ਸੀ, ਕਿਉਂਕਿ ਸਟੂਡੈਂਟਸ ਉੱਥੇ ਦੀ ਇਕੋਨਮੀ ਦੇ ਵਿੱਚ ਆਪਣਾ ਇੱਕ ਮੇਜਰ ਰੋਲ ਪਲੇ ਕਰਦੇ ਆ, ਸਟੂਡੈਂਟਸ ਟੈਕਸ ਪੇ ਕਰਦੇ ਆ। ਸੋ ਸਟੂਡੈਂਟ ਦਾ ਬਹੁਤ ਵੱਡਾ ਤੇ ਇੰਪੋਰਟੈਂਟ ਰੋਲ ਆ। ਸੋ ਸਟੱਡੀ ਵੀਜ਼ਾ ਦੇ ਰਿਜ਼ਲਟ ਵਧੀਆ ਹੋ ਸਕਦੇ ਆ। ਅਗਰ ਸਕਿੱਲ ਵਰਕਰਸ ਦੀ ਗੱਲ ਕਰੀਏ ਤਾਂ ਇਸ ਟਾਈਮ ਕੈਨੇਡਾ ਨੂੰ ਸਕਿੱਲ ਵਰਕਰਸ ਦੀ ਬਹੁਤ ਜ਼ਿਆਦਾ ਡਿਮਾਂਡ ਆ, ਜਿਵੇਂ ਕਿ ਹੈਲਥ ਕੇਅਰ ਸੈਕਟਰ ਦੇ ਵਿੱਚ ਕੈਨੇਡਾ ਨੂੰ ਬਹੁਤ ਜ਼ਿਆਦਾ ਡਿਮਾਂਡ ਆ ਵਰਕਰਸ ਦੀ। ਇਸ ਤੋਂ ਇਲਾਵਾ engineer, construction workers, truck driver ਤੇ ਐਗਰੀਕਲਚਰ ਫੀਲਡ ਦੇ ਵਿੱਚ ਵੀ ਵਰਕਰਸ ਦੀ ਬਹੁਤ ਜ਼ਿਆਦਾ ਭਾਰੀ ਕਮੀ ਪਾਈ ਜਾ ਰਹੀ ਆ, ਕਿਉਂਕਿ ਇਸ ਟਾਈਮ ਅਗਰ ਹੈਲਥ ਕੇਅਰ ਸੈਕਟਰ ਦੀ ਗੱਲ ਕਰੀਏ ਤਾਂ ਹੈਲਥ ਕੇਅਰ ਸੈਕਟਰ ਦੇ ਵਿੱਚ ਵੀ ਬਹੁਤ ਜ਼ਿਆਦਾ ਕਮੀ ਪਾਈ ਜਾ ਰਹੀ ਆ। Engineer, construction workers, truck driver ਤੇ ਐਗਰੀਕਲਚਰ ਫੀਲਡ ਦੇ ਵਿੱਚ ਵਰਕਰਸ ਦੀ ਭਾਰੀ ਕਮੀ ਹੋਣ ਦੇ ਕਾਰਨ ਹੀ ਕੈਨੇਡਾ ਦੇ ਵਿੱਚ ਇਹਨਾਂ ਦੀ ਗਿਣਤੀ ਤੇ ਡਿਮਾਂਡ ਦੋਨੋਂ ਹੀ ਵੱਧ ਰਹੀਆਂ ਆ। ਸੋ ਅਗਰ ਤੁਹਾਡੇ ਕੋਲ ਕੋਈ ਨਾ ਕੋਈ ਇੱਦਾਂ ਦੀ ਸਕਿੱਲ ਹੈ ਜਿਸ ਦੇ ਜ਼ਰੀਏ ਤੁਸੀਂ ਕੈਨੇਡਾ ਨੂੰ ਸਰਵ ਕਰ ਸਕਦੇ ਆ, ਤਾਂ ਤੁਸੀਂ ਬੇਸ਼ੱਕ ਕੈਨੇਡਾ ਦੇ ਵਿੱਚ ਪੀਆਰ ਵੀ ਲੈ ਸਕਦੇ ਆ ਤੇ ਇਸ ਦੇ ਨਾਲ ਹੀ ਤੁਹਾਡੇ ਕੋਲ ਕੰਮ ਵੀ ਹੋਊਗਾ। ਬਟ ਕੋਈ ਨਾ ਕੋਈ ਸਕਿੱਲ ਮੈਂਡੇਟਰੀ ਆ। ਬਿਨਾਂ ਸਕਿੱਲ ਤੋਂ ਕੈਨੇਡਾ ਦੇ ਵਿੱਚ ਸਰਵਾਈਵ ਕਰ ਪਾਣਾ ਦੋ ਹਜ਼ਾਰ ਛੱਬੀ ਦੇ ਵਿੱਚ ਨੈਕਸਟ ਟੂ ਇੰਪੋਸੀਬਲ ਆ। ਸਟੱਡੀ ਵੀਜ਼ਾ ਦੀ ਗੱਲ ਕਰੀਏ ਤਾਂ ਸਟੂਡੈਂਟਸ ਨੂੰ ਵੀ ਬਹੁਤ ਤਰ੍ਹਾਂ ਦੀਆਂ ਪ੍ਰੋਬਲਮ ਫੇਸ ਕਰਨੀਆਂ ਪੈ ਰਹੀਆਂ ਆ। ਪਹਿਲੇ ਜਿੱਥੇ ਐਲਐਮਆਈਏ ਦੇ ਪੰਜਾਹ ਪੁਆਇੰਟਸ ਜੁੜ ਜਾਂਦੇ ਸੀ, ਬਟ ਹੁਣ ਪੀਆਰ ਲੈਣ ਦੇ ਵਿੱਚ ਇਹ ਪੁਆਇੰਟਸ ਵੀ ਬੰਦ ਕਰ ਦਿੱਤੇ ਗਏ ਆ। ਸੋ ਸਟੂਡੈਂਟਸ ਨੂੰ ਅਲੱਗ-ਅਲੱਗ ਤਰ੍ਹਾਂ ਦੀਆਂ ਪ੍ਰੋਬਲਮ ਫੇਸ ਕਰਨੀਆਂ ਪੈ ਰਹੀਆਂ ਆ। ਇਸ ਤੋਂ ਇਲਾਵਾ ਕੈਪਿੰਗ ਵੀ ਸਟੂਡੈਂਟਸ ਦੇ ਲਈ ਇੱਕ ਵੱਡੀ ਸਿਰਦਰਦੀ ਦਾ ਕਾਰਨ ਆ। ਸਟੱਡੀ ਵੀਜ਼ਾ ਦੇ ਵਿੱਚ ਰਿਫਿਊਜ਼ਲ ਦੇ ਕਾਰਨ ਕੈਨੇਡਾ ਦੇ ਕਾਲਜਿਸ ਦੇ ਵਿੱਚ ਸਟੂਡੈਂਟਸ ਦੀ ਗਿਣਤੀ ਡੇ ਬਾਈ ਡੇ ਡਿਕਰੀਜ਼ ਹੁੰਦੀ ਜਾ ਰਹੀ ਆ। ਸੋ ਸਟੱਡੀ ਵੀਜ਼ਾ ਦੇ ਵਿੱਚ ਵੀਜ਼ਾ ਅਗਰ ਮਿਲ ਵੀ ਜਾਂਦਾ ਆ ਤਾਂ ਵੀ ਉੱਥੇ ਜਾ ਕੇ ਵੀ ਸਟੂਡੈਂਟਸ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਤੇ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਆ।
ਨੋ ਡਾਊਟ ਕੈਨੇਡਾ ਦੇ ਵਿੱਚ ਸਕਿੱਲ ਵਰਕਰਸ ਦੀ ਡਿਮਾਂਡ ਆ, ਬਟ ਸਟਿਲ ਐਦਾਂ ਦੇ ਸਟੂਡੈਂਟਸ ਵੀ ਆ ਜੋ ਕੈਨੇਡਾ ਦੇ ਵਿੱਚ ਕੰਮ ਕਰ ਰਹੇ ਆ ਤੇ ਉਹਨਾਂ ਦੇ ਸਟੇਟਸ ਦੋ ਹਜ਼ਾਰ ਪੱਚੀ ਦੇ ਵਿੱਚ ਦਸੰਬਰ ਦੇ ਵਿੱਚ ਹੀ ਐਕਸਪਾਇਰ ਹੋ ਜਾਣਗੇ, ਸੋ ਉਹ ਆਊਟ ਆਫ ਸਟੇਟਸ ਹੋ ਜਾਣਗੇ, ਜਿਸ ਕਾਰਨ ਉਹਨਾਂ ਨੂੰ ਇਸ ਗੱਲ ਦੀ ਟੈਨਸ਼ਨ ਬਣੀ ਹੋਈ ਆ ਕਿ ਉਹ ਕੈਨੇਡਾ ਦੇ ਵਿੱਚ ਆਖਿਰ ਕਿਵੇਂ ਰਹਿ ਪਾਣਗੇ, ਕਿਉਂਕਿ ਵਰਕ ਪਰਮਿਟ ਦੇ ਐਕਸਪਾਇਰ ਹੋਣ ਤੋਂ ਬਾਅਦ ਉਹਨਾਂ ਨੂੰ ਕਿਸੇ ਵੀ ਟਾਈਮ ਕੈਨੇਡਾ ਤੋਂ ਡਿਪੋਰਟ ਕੀਤਾ ਜਾ ਸਕਦਾ ਆ। ਇੱਦਾਂ ਦੇ ਐਪਲੀਕੈਂਟ ਜਿਨ੍ਹਾਂ ਦਾ ਵਰਕ ਪਰਮਿਟ ਐਕਸਟੈਂਡ ਹੋ ਸਕਦਾ ਆ, ਜਾਂ ਤਾਂ ਉਹ ਟਰਾਈ ਕਰ ਲੈਣ। ਅਗਰ ਤਾਂ ਵਰਕ ਪਰਮਿਟ ਦੇ ਐਕਸਪਾਇਰ ਹੋਣ ਦੇ ਵਿੱਚ ਟਾਈਮ ਹੈ ਤਾਂ ਹੀ ਇਹ ਵੀ ਟਰਾਈ ਕੀਤਾ ਜਾ ਸਕਦਾ ਆ। ਅਦਰਵਾਈਜ਼ ਤੁਸੀਂ ਜਾਂ ਤਾਂ ਸਟੱਡੀ ਲੈ ਸਕਦੇ ਆ, ਕਿਉਂਕਿ ਅਗਰ ਤੁਸੀਂ ਸਟੱਡੀ ਵੀ ਲੈ ਲੈਂਦੇ ਆ ਤਾਂ ਤੁਹਾਡੇ ਕੋਲ ਕੰਮ ਕਰਨ ਦਾ ਰਾਈਟ ਮਿਲ ਜਾਂਦਾ ਆ, ਤੁਸੀਂ ਲੀਗਲ ਤੌਰ ਤੇ ਉੱਥੇ ਰਹਿ ਵੀ ਸਕਦੇ ਆ, ਕੰਮ ਵੀ ਕਰ ਸਕਦੇ ਆ। ਕੈਨੇਡਾ ਦੇ ਵਿੱਚ ਇੱਦਾਂ ਦੇ ਵੀ ਸਟੂਡੈਂਟਸ ਆ ਜੋ ਲੁਕ ਛਿਪ ਕੇ ਕੰਮ ਕਰ ਰਹੇ ਆ, ਕੈਨੇਡਾ ਦੇ ਵਿੱਚ ਉਹਨਾਂ ਦੇ ਵਰਕ ਪਰਮਿਟ ਐਕਸਪਾਇਰ ਹੋ ਚੁੱਕੇ ਆ। ਇੱਦਾਂ ਦੇ ਸਟੂਡੈਂਟਸ ਨੂੰ ਬਹੁਤ ਜ਼ਿਆਦਾ ਕੇਅਰਫੁਲ ਰਹਿਣ ਦੀ ਲੋੜ ਆ, ਕਿਉਂਕਿ ਉਹਨਾਂ ਨੂੰ ਕਿਸੇ ਵੀ ਟਾਈਮ ਅਰੈਸਟ ਕੀਤਾ ਜਾ ਸਕਦਾ ਹੈ ਜਾਂ ਫਿਰ ਉਹਨਾਂ ਦੀ ਕੰਟਰੀ ਵਾਪਸ ਡਿਪੋਰਟ ਵੀ ਕੀਤਾ ਜਾ ਸਕਦਾ ਆ। ਇਸ ਤੋਂ ਇਲਾਵਾ ਜਿਨ੍ਹਾਂ ਦੇ ਵਰਕ ਪਰਮਿਟ ਐਕਸਪਾਇਰ ਹੋਣ ਵਾਲੇ ਆ, ਉਹ ਇੱਕ ਕੰਮ ਹੋਰ ਕਰ ਸਕਦੇ ਆ ਕਿ ਉਹ ਆਪਣੀ ਕੰਟਰੀ ਵਾਪਸ ਆ ਜਾਣ ਆਪਣੇ ਵਰਕ ਪਰਮਿਟ ਦੇ ਐਕਸਪਾਇਰ ਹੋਣ ਤੋਂ ਪਹਿਲੇ, ਕਿਉਂਕਿ ਇਸ ਟਾਈਮ ਜਿੱਦਾਂ ਦੀ ਸਿਚੁਏਸ਼ਨ ਕੈਨੇਡਾ ਦੇ ਵਿੱਚ ਚੱਲ ਰਹੀ ਆ, ਉਸ ਦੇ ਵਿੱਚ ਰਹਿ ਪਾਉਣਾ ਬਹੁਤ ਜ਼ਿਆਦਾ ਡਿਫੀਕਲਟ ਆ, ਪੀਆਰ ਦਾ ਕੋਈ ਰਸਤਾ ਦਿਖਾਈ ਨਹੀਂ ਦੇ ਰਿਹਾ ਤੇ ਖਰਚੇ ਕੱਢਣੇ ਵੀ ਬਹੁਤ ਜ਼ਿਆਦਾ ਡਿਫੀਕਲਟ ਆ। ਸੋ ਇੱਦਾਂ ਦੀ ਸਿਚੁਏਸ਼ਨ ਵਿੱਚ ਅਗਰ ਤੁਸੀਂ ਆਪਣੀ ਹੋਮ ਕੰਟਰੀ ਆ ਜਾਂਦੇ ਆ ਤਾਂ ਬਹੁਤ ਜ਼ਿਆਦਾ ਤੁਹਾਡੇ ਲਈ ਬੈਨੀਫੀਸ਼ੀਅਲ ਸਾਬਿਤ ਹੋ ਸਕਦੀ ਹੈ, ਕਿਉਂਕਿ ਅਗਰ ਤੁਸੀਂ ਆਪਣੀ ਹੋਮ ਕੰਟਰੀ ਵਾਪਸ ਆ ਜਾਂਦੇ ਆ ਤਾਂ ਤੁਸੀਂ ਇੱਥੇ ਆ ਕੇ ਕਿਸੇ ਮਾਨਤਾ ਪ੍ਰਾਪਤ ਇੰਸਟੀਚਿਊਟ ਤੋਂ ਕੋਈ ਨਾ ਕੋਈ ਇੱਦਾਂ ਦੀ ਸਕਿੱਲ ਜਾਂ ਫਿਰ ਟ੍ਰੇਨਿੰਗ ਲੈ ਸਕਦੇ ਆ, ਜਿਸ ਦੇ ਜ਼ਰੀਏ ਤੁਸੀਂ ਕੈਨੇਡਾ ਦੇ ਵਿੱਚ ਬਾਅਦ ਵਿੱਚ ਜਾ ਕੇ ਵੀ ਉੱਥੇ ਆਪਣੇ ਪੁਆਇੰਟਸ ਨੂੰ ਇਨਕਰੀਜ਼ ਕਰ ਸਕੋ, ਕਿਉਂਕਿ ਕੈਨੇਡਾ ਦੇ ਵਿੱਚ ਸੀ ਆਰ ਐਸ ਸਕੋਰ ਬਹੁਤ ਜ਼ਿਆਦਾ ਹਾਈ ਜਾ ਰਿਹਾ ਆ। ਸਿਰਫ ਫ੍ਰੈਂਚ ਲੈਂਗੁਏਜ ਦੇ ਡਰਾਅ ਆ ਜੋ ਲੋ ਸੀ ਆਰ ਐਸ ਸਕੋਰ ਦੇ ਨਾਲ ਪੀਆਰ ਪ੍ਰੋਵਾਈਡ ਕਰ ਰਹੇ ਆ। ਜਾਂ ਤਾਂ ਫਿਰ ਤੁਸੀਂ ਫ੍ਰੈਂਚ ਲੈਂਗੁਏਜ ਹੀ ਸਿੱਖ ਲਓ, ਕਿਉਂਕਿ ਅਗਰ ਤੁਸੀਂ ਫ੍ਰੈਂਚ ਲੈਂਗੁਏਜ ਵੀ ਸਿੱਖ ਲੈਂਦੇ ਆ ਤਾਂ ਇਸ ਦੇ ਨਾਲ ਵੀ ਤੁਹਾਡੇ ਪੁਆਇੰਟਸ ਵੀ ਇਨਕਰੀਜ਼ ਹੋ ਸਕਦੇ ਆ ਤੇ ਨਾਲ ਨਾਲ ਤੁਸੀਂ ਲੋ ਸੀ ਆਰ ਐਸ ਸਕੋਰ ਦੇ ਨਾਲ ਵੀ ਕੈਨੇਡਾ ਦੇ ਵਿੱਚ ਕੰਮ ਵੀ ਲੈ ਸਕਦੇ ਆ ਤੇ ਪੀਆਰ ਵੀ ਹਾਸਿਲ ਕਰ ਸਕਦੇ ਆ, ਕਿਉਂਕਿ ਕੈਨੇਡਾ ਦੇ ਵਿੱਚ ਫ੍ਰੈਂਚ ਲੈਂਗੁਏਜ ਦਾ ਸੀ ਆਰ ਐਸ ਸਕੋਰ ਬਹੁਤ ਹੀ ਘੱਟ ਜਾ ਰਿਹਾ ਆ। ਇਹਦੇ ਜ਼ਰੀਏ ਤੁਸੀਂ ਪੀਆਰ ਹਾਸਿਲ ਕਰ ਸਕਦੇ ਆ। ਕੈਨੇਡੀਅਨ ਮਿਨਿਸਟਰ ਦੁਆਰਾ ਵੀ ਇਹ ਚੀਜ਼ ਕਲੀਅਰ ਕਰ ਦਿੱਤੀ ਗਈ ਆ ਕਿ ਜੋ ਐਪਲੀਕੈਂਟਸ ਕਾਫੀ ਲੰਬੇ ਟਾਈਮ ਤੋਂ ਕੈਨੇਡਾ ਦੇ ਵਿੱਚ ਰਹਿ ਰਹੇ ਆ, ਉੱਥੋਂ ਦੀ ਇਕੋਨਮੀ ਦੇ ਵਿੱਚ ਆਪਣਾ ਇੱਕ ਮੇਜਰ ਰੋਲ ਪਲੇ ਕਰ ਰਹੇ ਆ ਤੇ ਟੈਕਸ ਪੇ ਕਰ ਰਹੇ ਆ, ਉਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਪੀਆਰ ਦਿੱਤੀ ਜਾ ਸਕਦੀ ਆ। ਅਪਰੋਕਸੀਮੇਟਲੀ ਤੇਤੀ ਹਜ਼ਾਰ ਐਪਲੀਕੈਂਟਸ ਨੂੰ ਪੀਆਰ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਜੋ ਵੀ ਐਪਲੀਕੈਂਟਸ ਕਾਫੀ ਲੰਬੇ ਟਾਈਮ ਤੋਂ ਕੈਨੇਡਾ ਦੇ ਵਿੱਚ ਪੀਆਰ ਲਈ ਸਟਰਗਲ ਕਰ ਰਹੇ ਆ, ਉਹਨਾਂ ਦੇ ਲਈ good news ਇਹ ਹੈ ਕਿ ਪੀਐਨਪੀ ਦੇ ਕੋਟੇ ਨੂੰ ਇਨਕਰੀਜ਼ ਕਰ ਦਿੱਤਾ ਗਿਆ ਆ ਅਪਰੋਕਸੀਮੇਟਲੀ ਇੱਕ ਲੱਖ ਤੋਂ ਵੀ ਅਬਵ। ਪੀਐਨਪੀ ਤੋਂ ਇਲਾਵਾ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਡਰਾਅ ਵੀ ਕੱਢੇ ਜਾ ਰਹੇ ਆ। ਸੋ ਅਗਰ ਤੁਹਾਡੇ ਕੋਲ ਕੈਨੇਡਾ ਦਾ ਐਕਸਪੀਰੀਅੰਸ ਆ, ਉਸ ਦੇ ਬੇਸਿਸ ਤੇ ਵੀ ਤੁਸੀਂ ਕੈਨੇਡਾ ਦੇ ਵਿੱਚ ਨਾ ਸਿਰਫ ਕੰਮ ਕਰ ਸਕਦੇ ਆ ਬਲਕਿ ਪੀਆਰ ਵੀ ਹਾਸਿਲ ਕਰ ਸਕਦੇ ਆ। ਕੈਨੇਡਾ ਦੇ ਵਿੱਚ ਇੱਦਾਂ ਦੇ ਪ੍ਰਾਂਤ ਵੀ ਆ, ਇੱਦਾਂ ਦੇ ਸੂਬੇ ਆ ਜਿੱਥੇ ਕੰਪੀਟੀਸ਼ਨ ਬਹੁਤ ਜ਼ਿਆਦਾ ਘੱਟ ਆ। ਸੋ ਜਿਨ੍ਹਾਂ ਦਾ ਸੀਆਰਐਸ ਸਕੋਰ ਬਹੁਤ ਜ਼ਿਆਦਾ ਵਧੀਆ ਨਹੀਂ ਆ, ਉਹ ਇੱਦਾਂ ਦੇ ਸੂਬਿਆਂ ਦੇ ਵਿੱਚ ਟਰਾਈ ਕਰ ਸਕਦੇ ਆ, ਕਿਉਂਕਿ ਕੰਪੀਟੀਸ਼ਨ ਲੋ ਹੋਣ ਦੇ ਕਾਰਨ ਉਹਨਾਂ ਨੂੰ ਕੰਮ ਵੀ ਮਿਲ ਜਾਂਦਾ ਆ ਤੇ ਅੱਗੇ ਚੱਲ ਕੇ ਉਹਨਾਂ ਨੂੰ ਪੀਆਰ ਵੀ ਆਸਾਨੀ ਨਾਲ ਮਿਲ ਸਕਦੀ ਆ। ਬਹੁਤ ਸਾਰੇ ਹੋਰ ਵੀ ਰਸਤੇ ਆ, ਬਹੁਤ ਸਾਰੇ ਤਰੀਕੇ ਆ। ਅਗਰ ਤੁਸੀਂ ਪੂਰੀ ਪਲੈਨਿੰਗ ਦੇ ਨਾਲ ਚੱਲਦੇ ਆ, ਤਾਂ ਹੀ ਤੁਸੀਂ ਕੈਨੇਡਾ ਦੇ ਵਿੱਚ ਪੀਆਰ ਹਾਸਿਲ ਕਰ ਸਕਦੇ ਆ। ਸੋ ਜੋ ਵੀ ਸਟੂਡੈਂਟਸ ਸਟੱਡੀ ਵੀਜ਼ਾ ਦੇ ਜ਼ਰੀਏ ਕੈਨੇਡਾ ਦੇ ਵਿੱਚ ਐਂਟਰੀ ਲੈਂਦੇ ਆ, ਉਹਨਾਂ ਨੂੰ ਆਪਣੇ ਕੋਰਸ ਸਿਲੈਕਸ਼ਨ ਬਹੁਤ ਜ਼ਿਆਦਾ ਵਾਈਜ਼ਲੀ ਕਰਨੀ ਚਾਹੀਦੀ ਹੈ, ਕਿਉਂਕਿ ਅੱਗੇ ਚੱਲ ਕੇ ਉਹਨਾਂ ਨੇ ਇਹ ਸੋਚਣਾ ਆ ਕਿ ਕਿਵੇਂ ਉਹਨਾਂ ਨੇ ਪੀਆਰ ਹਾਸਿਲ ਕਰਨੀ ਆ। ਬੈਸਟ ਹੈ ਕਿ ਤੁਸੀਂ ਸਟਾਰਟਿੰਗ ਤੋਂ ਹੀ ਪ੍ਰੀ ਪਲਾਨਿੰਗ ਕਰਕੇ ਚੱਲੋ, ਕਿਉਂਕਿ ਤੁਹਾਡਾ ਪਰਪਸ ਸਿਰਫ ਇੱਥੇ ਆ ਕੇ ਸਟੱਡੀ ਕਰਨਾ ਨਹੀਂ ਆ, ਤੁਸੀਂ ਇੱਥੇ ਕੰਮ ਵੀ ਕਰਨਾ ਚਾਹੁੰਦੇ ਆ ਤੇ ਤੁਸੀਂ ਪੀਆਰ ਵੀ ਹਾਸਿਲ ਕਰਨੀ ਆ। ਸੋ ਪਹਿਲੇ ਤੋਂ ਹੀ ਆਪਣੇ ਮਾਈਂਡ ਸੈਟ ਉਸ ਤਰ੍ਹਾਂ ਦੇ ਬਣਾ ਕੇ ਆਓ। ਇਸ ਤੋਂ ਇਲਾਵਾ ਤੁਸੀਂ ਆਪਣੀ ਏਜ, ਐਜੂਕੇਸ਼ਨ ਅਤੇ ਐਕਸਪੀਰੀਅੰਸ ਦੇ ਬੇਸ ਤੇ ਆਪਣੇ ਲਈ ਇੱਕ ਰਾਈਟ ਪ੍ਰੋਵਿੰਸ ਚੂਜ਼ ਕਰਨੀ ਆ। ਹਰ ਪ੍ਰੋਵਿੰਸ ਦਾ ਆਪਣਾ ਇੱਕ ਨੋਮੀਨੀ ਪ੍ਰੋਗਰਾਮ ਹੁੰਦਾ ਹੈ, ਜਿਸ ਦੇ ਵਿੱਚ ਤੁਸੀਂ ਪੀਆਰ ਹਾਸਿਲ ਕਰ ਸਕਦੇ ਆ। ਸੋ ਬਹੁਤ ਹੀ ਵਾਈਜ਼ਲੀ ਚੂਜ਼ ਕਰੋ ਆਪਣੇ ਲਈ ਜੋ ਵੀ ਪ੍ਰੋਵਿੰਸ ਤੁਸੀਂ ਚੂਜ਼ ਕਰਨਾ ਚਾਹੁੰਦੇ ਆ। ਅਗਰ ਤੁਹਾਨੂੰ ਸਮਝ ਨਹੀਂ ਆ ਰਿਹਾ ਕਿ ਕਿਹੜੀ ਪ੍ਰੋਵਿੰਸ ਤੁਹਾਡੇ ਲਈ ਰਾਈਟ ਆ, ਤਾਂ ਤੁਸੀਂ ਕਿਸੇ ਕੰਸਲਟੈਂਟ ਦੀ ਵੀ ਇਸ ਦੇ ਵਿੱਚ ਹੈਲਪ ਲੈ ਸਕਦੇ ਆ। If you have any further queries, please let me know in the comment section. I hope guys, ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਸਾਬਿਤ ਹੋਊਗੀ। ਅਗਰ ਵੀਡੀਓ ਚੰਗੀ ਲੱਗੇ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਹੋ ਜਿਹੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇ ਲਈ। ਮੈਂ ਮਿਲਦੀ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ good bye and thanks for watching. Stay positive, stay hopeful.